ਤੇਰੀ ਆਸ ਨਾ ਬਿਰਥੀ ਜਾਏ, ਜੇ ਸਰਨ ਆਵੇ ਸਤਿਗੁਰ ਦੀ। ਤੇਰੀ ਆਸ ਨਾ ਬਿਰਥੀ ਜਾਏ, ਜੇ ਸਰਨ ਆਵੇ ਸਤਿਗੁਰ ਦੀ। ਤੇਰੀ ਆਸ ਨਾ ਬਿਰਥੀ ਜਾਏ, ਜੇ ਸਰਨ ਆਵੇ ਸਤਿਗੁਰ ਦੀ। ਤੇਰੀ ਆਸ ਨਾ ਬਿਰਥੀ ਜਾਏ, ਜੇ ਸਰਨ ਆਵੇ ਸਤਿਗੁਰ ਦੀ। ਜੇ ਸਰਨ ਆਵੇ ਸਤਿਗੁਰ ਦੀ, ਜੇ ਸਰਨ ਆਵੇ ਸਤਿਗੁਰ ਦੀ। ਜੇ ਸਰਨ ਆਵੇ ਸਤਿਗੁਰ ਦੀ, ਜੇ ਸਰਨ ਆਵੇ ਸਤਿਗੁਰ ਦੀ। ਤੇਰੀ ਆਸ ਨਾ ਬਿਰਥੇ ਜਾਏ, ਜੇ ਸਰਨ ਆਵੇ ਸਤਿਗੁਰ ਦੀ। ਤੇਰੀ ਆਸ ਨਾ ਬਿਰਥੇ ਜਾਏ, ਜੇ ਸਰਨ ਆਵੇ ਸਤਿਗੁਰ ਦੀ। ਬਿਰਥਾ ਕੋਇ ਨਾ ਜਾਏ, ਜੇ ਆਵੈ ਤੁਧ ਆਹੇ। ਤਿੱਥੈ ਤੂੰ ਸਮਰੱਥ, ਜਿੱਥੈ ਕੋਇ ਨਾਹੇ, ਉਥੈ ਤੇਰੀ ਰਖ ਅਗਨੀ ਉਦਰ ਮਾਹੇ। ਸੁਣ ਕੈ ਜਮ ਕੈ ਦੂਤ, ਨਾਏ ਤੇਰੇ ਛੱਡ ਜਾਹੇ। ਭਉ ਜਲ ਬਿਖਮ ਅਸਗਾਹੋ, ਗੁਰ ਸ਼ਬਦੀ ਪਾਰ ਪਾਹੇ। ਜਿਨ ਕੋ ਲੱਗੀ ਪਿਆਸ, ਅੰਮ੍ਰਿਤ ਸੇ ਖਾਹੇ। ਕਲ ਮੈਂ ਇਹੋ ਪੁੰਨ, ਗੁਣ ਗੋਵਿੰਦ ਗਾਹੇ। ਸਭ ਸੈ ਨੂੰ ਕਿਰਪਾਲ ਸੰਭਾਲੇ ਸਾਹੇ ਸਾਹੇ। ਬਿਰਥਾ ਕੋਇ ਨਾ ਜਾਏ, ਜੀ ਬਿਰਥਾ ਕੋਇ ਨਾ ਜਾਏ, ਜੇ ਆਵੈ ਤੁਧ ਆਹੇ। ਤੇਰੀ ਆਸ ਨਾ ਬਿਰਥੀ ਜਾਏ, ਸਰਨ ਆਵੇ ਸਤਿਗੁਰ ਦੀ। ਤੇਰੀ ਆਸ ਨਾ ਬਿਰਥੀ ਜਾਏ, ਜੇ ਸਰਨ ਆਵੇ ਸਤਿਗੁਰ ਦੀ।
ਆਸ ਨਾ ਬਿਰਥੀ ਜਾਏ, ਸ਼ਰਨ ਆਵੇ ਸਤਿਗੁਰ ਦੀ। ਤੇਰੀ ਆਸ ਨਾ ਬਿਰਥੀ ਜਾਏ, ਸ਼ਰਨ ਆਵੇ ਸਤਿਗੁਰ ਦੀ।
ਜੇ ਸਰਨ ਆਵੇ ਸਤਿਗੁਰ ਦੀ, ਜੇ ਸਰਨ ਆਵੇ ਸਤਿਗੁਰ ਦੀ।
ਸ਼ਰਨ ਆਵੇ ਸਤਿਗੁਰ ਦੀ, ਸ਼ਰਨ ਆਵੇ ਸਤਿਗੁਰ ਦੀ।
ਜੇ ਸਰਨ ਆਵੇ ਸਤਿਗੁਰ ਦੀ, ਜੇ ਸਰਨ ਆਵੇ ਸਤਿਗੁਰ ਦੀ।
ਸ਼ਰਨ ਆਵੇ ਸਤਿਗੁਰ ਦੀ, ਜੇ ਸ਼ਰਨ ਆਵੇ ਸਤਿਗੁਰ ਦੀ।
ਤੇਰੀ ਆਸ ਨਾ ਬਿਰਥੀ ਜਾਏ, ਜੇ ਸਰਨ ਆਵੇ ਸਤਿਗੁਰ ਦੀ। ਤੇਰੀ ਆਸ ਨਾ ਬਿਰਥੀ ਜਾਏ, ਜੇ ਸਰਨ ਆਵੇ ਸਤਿਗੁਰ ਦੀ।
ਆਸ ਨਾ ਬਿਰਥੀ ਜਾਏ, ਜੇ ਸ਼ਰਨ ਆਵੇ ਸਤਿਗੁਰ ਦੀ। ਤੇਰੀ ਆਸ ਨਾ ਬਿਰਥੀ ਜਾਏ, ਸ਼ਰਨ ਆਵੇ ਸਤਿਗੁਰ ਦੀ।
ਬਿਰਥਾ ਕੋਇ ਨਾ ਜਾਏ, ਜੇ ਆਵੈ ਤੁਧ ਆਹੇ। ਜਨ ਲਾਗਾ ਹਰ ਏਕੈ ਨਾਏ, ਤਿਸ ਕੀ ਆਸ ਨਾ ਬਿਰਥੀ ਜਾਏ। ਤਿਸ ਕੀ ਆਸ ਨਾ ਬਿਰਥੀ ਜਾਏ। ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਏ। ਇਸ ਤੇ ਉਪਰ ਨਹੀਂ ਵਿਚਾਰ, ਜਾਂ ਕੈ ਮਨ ਬਸਿਆ ਨਿਰੰਕਾਰ। ਬੰਧਨ ਤੋਰ ਭਏ ਨਿਰਵੈਰ, ਅਣਦਿਨ ਪੂਜੈ ਗੁਰ ਕੇ ਪੈਰ। ਇਹ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਗੁਰ ਪੂਰੇ ਭਾਣਾ, ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਾਖੀ ਪੈਜ ਹਮਾਰੀ। ਹਰ ਕੇ ਚਰਨ ਸਦਾ ਸੁਖਦਾਈ, ਜੋ ਇੱਛੈ ਸੋਈ ਫਲ ਪਾਵੈ। ਬਿਰਥੀ ਆਸ ਨਾ ਜਾਈ, ਜੇ ਬਿਰਥੀ ਆਸ ਨਾ ਜਾਏ। ਬਿਰਥੀ ਆਸ ਨਾ ਜਾਈ, ਹਰ ਕੇ ਚਰਨ ਸਦਾ ਸੁਖਦਾਈ।
ਜੋ ਇੱਛੈ ਸੋਈ ਫਲ ਪਾਵੈ, ਉਹ ਬਿਰਥੀ ਆਸ ਨਾ ਜਾਏ। ਤੇਰੀ ਆਸ ਨਾ ਬਿਰਥੀ ਜਾਏ, ਜੇ ਚਰਨ ਪੂਜੇ, ਜੇ ਸਰਨ ਆਵੇ ਸਤਿਗੁਰ ਦੀ। ਤੇਰੀ ਆਸ ਨਾ ਬਿਰਥੀ ਜਾਏ, ਸਰਨ ਆਵੇ ਸਤਿਗੁਰ ਦੀ।
ਆਸ ਨਾ ਬਿਰਥੀ ਜਾਏ, ਸ਼ਰਨ ਆਵੇ ਸਤਿਗੁਰ ਦੀ। ਆਸ ਨਾ ਬਿਰਥੀ ਜਾਏ, ਆਵੇ ਸਤਿਗੁਰ ਦੀ।
ਜੇ ਸਰਨ ਆਵੇ ਸਤਿਗੁਰ ਦੀ, ਜੇ ਸਰਨ ਆਵੇ ਸਤਿਗੁਰ ਦੀ।
ਸ਼ਰਨ ਆਵੇ ਸਤਿਗੁਰ ਦੀ, ਸ਼ਰਨ ਆਵੇ ਸਤਿਗੁਰ ਦੀ।
ਜੇ ਸਰਨ ਆਵੇ ਸਤਿਗੁਰ ਦੀ, ਜੇ ਸਰਨ ਆਵੇ ਸਤਿਗੁਰ ਦੀ।
ਸ਼ਰਨ ਆਵੇ ਸਤਿਗੁਰ ਦੀ, ਜੇ ਸ਼ਰਨ ਆਵੇ ਸਤਿਗੁਰ ਦੀ।
ਤੇਰੀ ਆਸ ਨਾ ਬਿਰਥੀ ਜਾਏ, ਤੇਰੀ ਆਸ ਨਾ ਬਿਰਥੀ ਜਾਏ।
ਤੇਰੀ ਆਸ ਨਾ ਬਿਰਥੀ ਜਾਏ, ਆਸ ਨਾ ਬਿਰਥੀ ਜਾਏ।
ਤੇਰੀ ਆਸ ਨਾ ਬਿਰਥੀ ਜਾਏ, ਤੇਰੀ ਆਸ ਨਾ ਬਿਰਥੀ ਜਾਏ।
ਆਸ ਨਾ ਬਿਰਥੀ ਜਾਏ, ਆਸ ਨਾ ਬਿਰਥੀ ਜਾਏ।
ਸਰਨ ਆਵੇ ਸਤਿਗੁਰ ਦੀ, ਜੇ ਸਰਨ ਆਵੇ ਸਤਿਗੁਰ ਦੀ।
ਸ਼ਰਨ ਆਵੇ ਸਤਿਗੁਰ ਦੀ, ਸ਼ਰਨ ਆਵੇ ਸਤਿਗੁਰ ਦੀ।
ਤੇਰੀ ਆਸ ਨਾ ਬਿਰਥੀ, ਆਸ ਨਾ ਬਿਰਥੀ ਜਾਏ, ਜੇ ਸਰਨ ਆਵੇ ਸਤਿਗੁਰ ਦੀ। ਤੇਰੀ ਆਸ ਨਾ ਬਿਰਥੀ ਜਾਏ, ਜੇ ਸਰਨ ਆਵੇ ਸਤਿਗੁਰ ਦੀ।
ਆਸ ਨਾ ਬਿਰਥੀ ਜਾਏ, ਆਵੇ ਸਤਿਗੁਰ ਦੀ।
ਤੇਰੀ ਆਸ ਨਾ ਬਿਰਥੀ ਜਾਏ, ਜੇ ਸਰਨ ਆਵੇ ਸਤਿਗੁਰ ਦੀ।